ਹਾਂਜੀ, ਕੀ ਹਾਲ ਚਾਲ ਹੈ ਸਾਥੀਓ? ਅੱਜ ਆਪਾਂ ਗੱਲ ਕਰਦੇ ਹਾਂ ਨਰਮੇ ਦੀ। ਤੁਸੀਂ ਨਰਮਾ ਦੇਖੋ, ਬੜਾ ਫਲ ਹੈ, ਟੀਂਡੇ ਬਿਲਕੁਲ ਪੱਕ ਕੇ ਤਿਆਰ ਹੈ। ਬੜਾ ਜ਼ਬਰਦਸਤ ਫਲ ਹੈ ਐਤਕੀਂ ਵੀ। ਫਲ 'ਚ ਕੋਈ ਕਮੀ ਨਹੀਂ। ਜੇ ਥੱਲੋਂ ਪੱਕੇ ਟੀਂਡੇ ਹੈ, ਉਹ ਵੀ ਬਹੁਤ ਭੰਨ ਕੇ ਵੇਖਿਆ ਹੁਣ ਤਾਂ। ਇੱਕ ਵਾਰ ਜ਼ਰੂਰ ਐਵੇਂ ਲੱਗਿਆ ਸੀ ਵੀ ਸੁੰਡੀ ਦਾ ਅਟੈਕ ਆਊਗਾ, ਹੁਣ ਫੇਰ ਦੁਬਾਰਾ ਲੱਗ ਰਿਹਾ। ਵੀ ਹੁਣ ਸਥਿਤੀ ਮੇਰੇ ਹਿਸਾਬ ਨਾਲ ਤਾਂ ਓਕੇ 'ਚ ਹੈ, ਕਿਉਂਕਿ ਮੇਨ ਥੱਲੜੇ ਜਿਹੜੇ ਪੱਕੇ ਟਿੰਡੇ ਉਹਨਾਂ 'ਚ ਵੱਡੀ ਗੱਲ ਆ। ਸੋ ਕੰਡੀਸ਼ਨ ਬਹੁਤ ਓਕੇ ਆ। ਆਪਾਂ ਹੋਰ ਵੀ ਟਿੰਡੇ ਚੈੱਕ ਕਰ ਲੈਂਦੇ ਹਾਂ। ਫਲ ਵੀ ਤੁਸੀਂ ਚੈੱਕ ਕਰੋ, ਬਹੁਤ ਬਹੁਤ ਵਧੀਆ ਫਲ ਹੈ। ਆਹ ਦੇਖੋ ਤੁਸੀਂ, ਹੁਣ ਤਾਂ ਕੋਈ ਦਿੱਕਤ ਵਾਲੀ ਗੱਲ ਹੈ ਨਹੀਂ ਕਿਤੇ। ਨਰਮਾ ਬਿਲਕੁਲ ਪਕਾ ਦੇ ਉੱਤੇ ਹੀ ਆ ਹੁਣ ਤਾਂ ਕੰਮ। ਹੁਣ ਤਾਂ ਬਸ ਉੱਤੇ ਵੀ ਕੋਈ ਨਹੀਂ, ਕੋਈ ਵਿਰਲੀ ਥੋੜ੍ਹੀ ਬਹੁਤ ਪ੍ਰਕਿਰਤੀ ਹੈ, ਕੁਦਰਤ ਹੈ, ਐਂ ਤਾਂ ਥੋੜ੍ਹਾ ਬਹੁਤ ਹੋਣਾ ਹੀ ਆ। ਪਰ ਪਹਿਲਾਂ ਜ਼ਰੂਰ ਐਵੇਂ ਲੱਗਦਾ ਸੀ ਵੀ ਹੋਊਗਾ ਕੰਮ ਆਪਦੇ ਵਾਲਾ, ਸੁੰਡੀ ਵਾਲਾ, ਸੁੰਡੀ ਆਪਦਾ ਅਟੈਕ ਕਰੂਗੀ। ਪਰ ਹੁਣ ਸੁੰਡੀ ਦਾ ਅਟੈਕ ਬਿਲਕੁਲ ਵੀ ਨਹੀਂ ਲੱਗ ਰਿਹਾ ਵੀ। ਕੰਡੀਸ਼ਨ ਬਹੁਤ ਵਧੀਆ ਹੈ। ਮਿਹਨਤ ਵੀ ਬਹੁਤ ਜ਼ਬਰਦਸਤ ਕੀਤੀ ਹੈ ਕਿਸਾਨਾਂ ਨੇ ਇਸ ਵਾਰ। ਟਿੰਡੇ ਦੇਖੋ ਤੁਸੀਂ, ਟਿੰਡੇ ਇਸ ਹਿਸਾਬ ਨਾਲ ਟਿੰਡੇ ਆਪਾਂ ਅੱਠ ਕੁਇੰਟਲ ਤਾਂ ਐਵੇਂ ਪੱਕਾ ਲਿਖ ਕੇ ਹੀ ਕਹਿ ਸਕਦੇ ਹਾਂ, ਅੱਠ ਕੁਇੰਟਲ ਪੱਕਾ ਹੈ, ਇਸ ਹਿਸਾਬ ਨਾਲ ਟਿੰਡੇ ਆ। ਕੰਡੀਸ਼ਨ ਓਕੇ ਆ। ਜਿਵੇਂ ਥੱਲੇ ਪੱਕੇ ਟਿੰਡੇ ਆ, ਇਸ ਨੂੰ ਆਪਾਂ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਬਰੀਕੀ ਦੇ ਨਾਲ ਅਸੀਂ ਇੱਕ ਇੱਕ ਵੜੇਵੇਂ ਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਪਹਿਲਾਂ ਬਰੀਕੀ ਦੇ ਨਾਲ ਐਵੇਂ ਵੜੇਵੇਂ 'ਚ ਇੱਕ ਦੋਵਾਂ 'ਚ ਸਾਨੂੰ ਪਿਛਲੀ ਵੀਡੀਓ 'ਚ ਉਦੋਂ ਆਪਾਂ ਨੂੰ ਮਿਲੀ ਸੀ। ਹੁਣ ਬਿਲਕੁਲ ਹੀ ਕੰਡੀਸ਼ਨ ਓਕੇ ਹੈ, ਜਿਵੇਂ ਥੱਲੜੇ ਟਿੰਡੇ ਬਿਲਕੁਲ, ਇਹ ਥੱਲੜੇ ਟਿੰਡੇ ਬਿਲਕੁਲ ਦੇਖੋ ਤੁਸੀਂ, ਕਿਉਂਕਿ ਉੱਪਰ ਤਾਂ ਹਜੇ ਥੋੜ੍ਹੇ ਕੱਚੇ ਆ ਟਿੰਡੇ ਆ, ਤਾਂ ਇਹਨਾਂ 'ਚ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਇਹਨਾਂ 'ਚ ਤਾਂ ਕੋਈ ਚਾਂਸ ਹੀ ਨਹੀਂ ਹਜੇ। ਮੇਨ ਤਾਂ ਹੁੰਦਾ ਵੀ ਥੱਲੜਾ ਟਿੰਡਾ ਜਿਹੜਾ ਪੱਕ ਕੇ ਬਿਲਕੁਲ ਤਿਆਰ ਹੋ ਗਿਆ, ਬਸ ਖੁੱਲ੍ਹਣਾ ਹੀ ਉਹਨੇ, ਉਹ ਟਿੰਡਿਆਂ 'ਚ ਹਜੇ ਕੋਈ ਦਿੱਕਤ ਨਹੀਂ। ਜੇ ਥੱਲੜੇ ਸਹੀ ਆ ਤਾਂ ਉਤਲੇ ਸਹੀ ਆ, ਕਿਉਂਕਿ ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਨਿਰਭਰ ਕੁਦਰਤ 'ਤੇ ਆ।
ਕਦੋਂ ਵੀ ਕਿਸੇ ਵੀ ਚੀਜ਼ ਦਾ ਅਟੈਕ ਹੋਣਾ, ਉਹ ਆਪਾਂ ਕਹਿ ਨਹੀਂ ਸਕਦੇ। ਪਰ ਇੱਕ ਵਾਰੀ ਕੰਡੀਸ਼ਨ ਬਹੁਤ ਵਧੀਆ ਹੈ, ਨਰਮਾ ਬਿਲਕੁਲ ਪਕਾ ਤੇ ਹੈ, ਚਿੱਟਾ ਮੱਛਰ ਜ਼ਰੂਰ ਹੈ, ਬਾਕੀ ਹੋਰ ਕੋਈ ਵੀ ਦਿੱਕਤ ਵਾਲੀ ਗੱਲ ਹੈ ਨਹੀਂ, ਬਿਲਕੁਲ ਸਾਫ਼ ਪੱਤੇ ਹੈ। ਬਾਕੀ ਤੁਸੀਂ ਟਿੰਡੇ ਟਿੰਡੇ ਲੜੀਦਾਰ ਟਿੰਡੇ ਐਤਕੀਂ, ਪਿਛਲੇ ਸਾਲ ਵੀ ਟਿੰਡੇ ਬਹੁਤ ਸੀਗੇ, ਸੋ ਟਿੰਡੇ ਐਤਕੀਂ ਵੀ ਬਹੁਤ ਹੈ। ਪਿਛਲੇ ਸਾਲ ਸੁੰਡੀ ਦਾ ਜ਼ਰੂਰ ਅਟੈਕ ਨਾਲ ਆਪਾਂ ਨੂੰ ਝਾੜ 'ਚ ਦਿੱਕਤ ਆਈ ਸੀ, ਪਰ ਹੁਣ ਜਿਸ ਹਿਸਾਬ ਨਾਲ ਟਿੰਡਿਆਂ ਦਾ ਪਕਾ ਹੈ, ਸੋ ਜ਼ਰੂਰ ਕਿਸਾਨ ਦਾ ਮੁੱਲ ਮੁੜੂਗਾ, ਇਹੋ ਜਿਹੀ ਗੱਲ ਨਹੀਂ। ਸੋ ਦਿੱਕਤ ਵਾਲੀ ਗੱਲ ਹੈ ਨਹੀਂ। ਟਿੰਡੇ ਤੁਸੀਂ ਦੇਖੋ ਥੱਲੇ ਤੋਂ ਲੈ ਕੇ, ਜਿਵੇਂ ਆ ਪਹਿਲੀ ਟਾਹਣੀ ਆ ਗਿਆ, ਇਸ ਤੋਂ ਲੈ ਕੇ ਆਹ ਦੇਖੋ ਤੁਸੀਂ ਲੜੀਦਾਰ ਟਿੰਡੇ ਆ ਉੱਤੋਂ ਤੱਕ ਦੇਖੋ। ਇਹ ਪਿਛਲੀ ਵਾਰ ਵੀ ਹੋਇਆ ਸੀ ਐਂ ਟਿੰਡਿਆਂ ਦਾ ਪਕਾ, ਐਤਕੀਂ ਵੀ ਹੋ ਰਿਹਾ। ਸੋ ਮਿਹਨਤ ਨੂੰ ਅੱਜ ਵੇਖ ਕੇ ਜ਼ਰੂਰ ਖੁਸ਼ੀ ਤਾਂ ਮਿਲ ਰਹੀ ਆ ਕਿ ਕਾਮਯਾਬ ਹੋ ਗਏ ਆਪਾਂ। ਬਾਕੀ ਆਪਣੇ ਆਪਣੇ ਏਰੀਏ ਦੇ ਮੁਤਾਬਕ ਸੋ ਆਪਣਾ ਆਪਣਾ ਹੋ ਸਕਦਾ। ਜੇ ਗੱਲ ਮੈਂ ਸਾਡੇ ਏਰੀਏ ਦੀ ਕਰਾਂ ਤਾਂ ਮਿਹਨਤ ਨੇ ਰੰਗ ਲਿਆ ਤਾ ਵੀ ਸਾਡੇ ਏਰੀਏ 'ਤੇ ਤਾਂ। ਬਾਕੀ ਫਲ ਵਾਲੀ ਤਾਂ ਕਮਾਲ ਹੀ ਆ, ਫਲ ਵੇਖੋ ਤੁਸੀਂ, ਰੂਹ ਖੁਸ਼ ਹੁੰਦੀ ਆ ਫਲ ਵੇਖ ਕੇ। ਬਾਕੀ ਗੱਲ ਕਰੀਏ ਗਵਾਰੇ ਮੂੰਗੀ ਦੀ ਵੀ, ਸੋ ਐਤਕੀਂ ਕੰਡੀਸ਼ਨ ਸਾਰੀ ਚੀਜ਼ ਦੀ ਓਕੇ ਆ। ਸੋ ਖੇਤੀ ਆ, ਵੈਸੇ ਦਿੱਕਤਾਂ ਆਉਂਦੀਆਂ, ਕਿਉਂਕਿ ਖੁੱਲ੍ਹੀ ਜਗ੍ਹਾ 'ਤੇ ਕੋਈ ਵੀ ਚੀਜ਼ ਰੱਖਦੇ ਆ ਤਾਂ ਦਿੱਕਤਾਂ ਦਾ ਸਾਹਮਣਾ ਤਾਂ ਕਰਨਾ ਪੈਂਦਾ। ਸੋ ਇਹ ਖੁੱਲ੍ਹੀ ਜਗ੍ਹਾ 'ਤੇ ਪਈਆਂ ਹੋਈਆਂ ਚੀਜ਼ਾਂ ਆਪਣੀਆਂ। ਸੋ ਗਵਾਰੇ ਤੇ ਮੂੰਗੀ ਨੇ ਵੀ ਸਪਰੇਅ ਬਹੁਤ ਲਈ ਆ, ਪਰ ਮਿਲੂਗਾ ਕੁਛ। ਆਪਾਂ ਜੇ ਬਿਮਾਰ ਹੋ ਜਾਈਏ ਤੇ ਇਲਾਜ ਕਰਾਉਣੇ ਆ, ਜੇ ਪੈਸਾ ਵੀ ਲੱਗ ਜੇ ਪਰ ਇਲਾਜ ਨਾ ਹੋਵੇ, ਦਿੱਕਤ ਉਦੋਂ ਦਿੱਕਤ ਹੁੰਦੀ ਆ। ਪਰ ਜਦੋਂ ਆਪਾਂ ਪੈਸਾ ਲਾ ਕੇ ਆਪਣਾ ਇਲਾਜ ਹੋ ਜੇ ਤਾਂ ਪੈਸੇ ਦੀ ਕੋਈ ਗੱਲ ਨਹੀਂ ਹੁੰਦੀ। ਸੋ ਆਪਾਂ ਹੁਣ ਸਪਰੇਆਂ ਵੀ ਕਰੀਆਂ, ਜੇ ਆਪਾਂ ਨੂੰ ਹੁਣ ਕੁਛ ਇਹਦਾ ਫਰਕ ਨਾ ਮਿਲਦਾ, ਆਪਾਂ ਨੂੰ ਝਾੜ ਨਾ ਮਿਲੇ ਤਾਂ ਦੁੱਖ ਫੇਰ ਲੱਗਦਾ। ਸੋ ਜੇ ਆਪਾਂ ਨੂੰ ਝਾੜ ਮਿਲਦਾ ਫੇਰ ਆਪਾਂ ਨੂੰ ਘੱਟ ਦੁੱਖ ਲੱਗਦਾ, ਕਿਉਂਕਿ ਖਰਚਾ ਪਹਿਲਾਂ ਵੀ ਕਰਦੇ ਸੀ, ਜੇ ਥੋੜ੍ਹਾ ਵਾਧੂ ਵੀ ਹੋ ਗਿਆ ਤਾਂ ਵੀ ਕੋਈ ਗੱਲ ਨਹੀਂ। ਪਰ ਐਤਕੀ ਪਹਿਲਾਂ ਕੋਈ ਜ਼ਿਆਦਾ ਡੀ ਏ ਪੀ ਯੂਰੀਆ ਦੀ ਜ਼ਰੂਰਤ ਨਹੀਂ ਪਈ। ਇਹ ਨਰਮਾ ਸਿਰਫ ਇੱਕ ਪਾਣੀ ਤੇ ਹੈ, ਬਾਕੀ ਮੀਂਹ 'ਤੇ ਹੀ ਪੱਕਿਆ ਇਸ ਵਾਰ। ਇਹ ਵੀ ਬਹੁਤ ਵੱਡੀ ਗੱਲ ਹੈ, ਸਿਰਫ ਮੀਂਹ 'ਤੇ ਪੱਕਿਆ। ਹੁਣ ਲਗਾਤਾਰ ਚਾਰ ਵਾਰੀਆਂ ਤਾਂ ਲਾਈਆਂ ਨਹੀਂ ਅਸੀਂ, ਖੁੱਲ੍ਹੀਆਂ ਹੀ ਛੱਡਤੀਆਂ ਖਾਲੀ ਵਾਹਣ। ਸੋ ਕੰਡੀਸ਼ਨ ਬਹੁਤ ਵਧੀਆ ਹੈ, ਆਹ ਵੇਖੋ ਤੁਸੀਂ, ਕਿਤੇ ਕੋਈ ਦਿੱਕਤ ਵਾਲੀ ਗੱਲ ਨਹੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ ਮੇਰੇ ਹਿਸਾਬ ਨਾਲ ਹੁਣ। ਸੋ ਬਾਕੀ ਗਾਰੰਟੀ ਤਾਂ ਕਿਸੇ ਚੀਜ਼ ਦੀ ਵੀ ਨਹੀਂ ਹੁੰਦੀ, ਪਰ ਮੈਨੂੰ ਐਵੇਂ ਲੱਗਦਾ ਵੀ ਕੋਈ ਘਬਰਾਉਣ ਵਾਲੀ ਗੱਲ ਹੈ ਨਹੀਂ।
ਚਿੱਟਾ ਮੱਛਰ ਥੋੜ੍ਹਾ ਜਿਹਾ ਹੈ, ਉਹ ਆਪਾਂ ਨੂੰ ਇੰਨਾ ਕੁਛ ਨਹੀਂ ਜ਼ਿਆਦਾ ਕਰਦਾ, ਕਿਉਂਕਿ ਟੀਂਡੇ ਪਕਾ ਤੇ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਹੁਣ ਤਾਂ ਤੁਸੀਂ ਮੰਨ ਕੇ ਚੱਲੋ ਵੀ ਇੱਥੋਂ ਤੱਕ ਟੀਂਡੇ ਪੱਕ ਗਏ, ਰਹਿ ਕਿੰਨੀ ਵੀ ਫੁੱਲ ਗੁੱਡੀ ਉੱਤੇ ਵੀ ਬਹੁਤ ਹੈ, ਪਰ ਇਹ ਤਾਂ ਹੁਣ ਆਪਣੀ ਇੱਕ ਅੱਧੀ ਇੱਕ ਸਪਰੇਅ ਨਾਲ ਆਪਣਾ ਕੰਮ ਚੱਲ ਜੂਗਾ। ਸੋ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਕਿਸਾਨ ਤੱਕ ਜਾ ਸਕੇ। ਹੌਸਲਾ ਅਫਜ਼ਾਈ ਵੀ ਹੋਣੀ ਬਹੁਤ ਜ਼ਰੂਰੀ ਹੈ। ਹੌਸਲੇ ਨਾਲ ਬੰਦਾ ਬਹੁਤ ਕੁਛ ਕਰ ਜਾਂਦਾ। ਜੇ ਹੌਸਲਾ ਨਾ ਰਵੇ ਫਿਰ ਬੰਦਾ ਊਂ ਹੀ ਟੈਨਸ਼ਨ ਲੈ ਜਾਂਦਾ ਚੀਜ਼ਾਂ, ਕਿਉਂਕਿ ਹੌਸਲੇ ਐਤਕੀਂ ਬਹੁਤ ਕਿਸਾਨਾਂ ਦੇ ਐਤਕੀਂ ਥੋੜ੍ਹੇ ਟੁੱਟੇ ਜ਼ਰੂਰ ਸੀ, ਪਰ ਕਿਸਾਨ ਕੌਮ ਹੈ, ਉਹ ਹਿੰਮਤੀ ਕੌਮ ਹੈ, ਕਦੇ ਵੀ ਹਾਰੀ ਨਹੀਂ, ਹਾਰਨ ਵਾਲੀ ਵੀ ਨਹੀਂ ਹੈ। ਸੋ ਇਸ ਵਾਰੀ ਤਾਂ ਮੈਂ ਨਾ ਵੀ ਆਹ ਦੇਖੋ ਤੁਸੀਂ, ਹੋਰ ਅੱਗੇ ਖਿੜਿਆ ਪਿਆ ਨਰਮਾ, ਦੇਖੋ ਤੁਸੀਂ, ਆਹ ਦੇਖੋ ਤੁਸੀਂ, ਆਹ ਦੇਖੋ ਤੁਸੀਂ, ਆਹ ਵੇਖੋ। ਹੁਣ ਤਾਂ ਤੁਸੀਂ ਮੰਨ ਸਕਦੇ ਹੋ ਵੀ ਇਹ ਇਕੱਲੇ ਵੀਡੀਓ ਐਵੇਂ ਨਹੀਂ, ਕਿਉਂਕਿ ਇਹ ਵੀ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਵੀਡੀਓ ਐਵੇਂ ਪਾਤੀ, ਐਵੇਂ ਕਰਤਾ, ਉਹ ਕਰਤਾ, ਕਿਉਂਕਿ ਸਮੇਂ ਸਮੇਂ ਦੀ ਗੱਲ ਹੁੰਦੀ ਹੈ, ਟਾਈਮ ਦੇ ਨਾਲ ਜਿਵੇਂ ਕੁਛ ਹੁੰਦਾ ਹੈ, ਕੋਸ਼ਿਸ਼ ਰਹਿੰਦੀ ਹੈ ਵੀ ਆਪਾਂ ਉਵੇਂ ਦਿਖਾ ਸਕੀਏ। ਹੁਣ ਆਪਾਂ ਉਹ ਅੱਗੇ ਵੀ ਦੇਖੋ, ਅੱਗੇ ਵੀ ਬਹੁਤ ਖਰਾਬ ਹੋਇਆ ਪਿਆ ਨਰਮੇ ਦਾ। ਦੇਖੋ ਤੁਸੀਂ, ਕੰਡੀਸ਼ਨ ਬਹੁਤ ਵਧੀਆ ਹੈ, ਬਹੁਤ ਹੀ ਵਧੀਆ ਕੰਡੀਸ਼ਨ ਹੈ। ਅੱਜ ਪੰਜ ਤਰੀਕ ਹੈ, ਪੰਜ ਸਤੰਬਰ, ਪੰਜ ਸਤੰਬਰ ਦੀ ਵੀਡੀਓ, ਅੱਜ ਦੀ ਵੀਡੀਓ ਹੈ ਜਮਾਂ, ਪੁਰਾਣੀ ਵੀਡੀਓ ਨਹੀਂ ਜਾਂ ਪਿਛਲੇ ਸਾਲ ਦੀ ਵੀਡੀਓ ਨਹੀਂ, ਬਿਲਕੁਲ ਨਵੀਂ ਵੀਡੀਓ ਹੈ। ਸੋ ਬਹੁਤ ਵਧੀਆ ਕੰਡੀਸ਼ਨ ਹੈ, ਘਬਰਾਓ ਨਾ, ਬਾਜੀ ਜਿੱਤ ਲੈ ਚੱਲੇ ਇਸ ਵਾਰ ਮੈਨੂੰ ਲੱਗਦਾ ਆਪਾਂ। ਆਹ ਦੇਖੋ, ਵੀਡੀਓ ਮੈਨੂੰ ਲੱਗਦਾ ਬਹੁਤ ਜ਼ਿਆਦਾ ਲੰਬੀ ਹੋ ਚੱਲੀ ਹੈ। ਸੋ ਬਹੁਤ ਬਹੁਤ ਧੰਨਵਾਦ ਸਭ ਦਾ। ਵੀਡੀਓ ਸ਼ੇਅਰ ਐਂਡ ਲਾਈਕ ਜ਼ਰੂਰ ਕਰਿਓ। ਜੈ ਜਵਾਨ ਜੈ ਕਿਸਾਨ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।